ਬਸ ਬਾਲੇ ਕਾਲੇ ਆ। ਅੱਗੋਂ ਤਾਂ ਬਹਿ ਚੱਲਿਆ, ਮੂਹਰੋਂ ਚੱਕ ਲੈਂਦਾ ਨਾ ਜੀਸੀਬੀ ਨੂੰ। ਆ ਲਾ ਦੇ, ਲਾ ਦੇ, ਥੱਲੇ ਲਾ ਦੇ ਮੇਰਾ ਵੀਰ। ਟਰੈਕਟਰ ਜ਼ੋਰ ਹੀ ਬਹੁਤ ਮਾਰ ਜਾਂਦਾ ਨਾ। ਇੱਕ ਵੀ ਸਲਿੱਪ ਨਹੀਂ ਵਜਾਇਆ ਆਉਂਦਾ ਬਾਈ, ਉਵੇਂ ਹੀ ਖੜੀ ਆ ਜਿਵੇਂ ਹੈਗੀ ਆ। ਸਲਿੱਪ ਜਮਾਂ ਨਹੀਂ ਵੱਜਿਆ, ਵੇਖ ਲਾ ਸਹੀ ਆ ਮੋਟੇ ਡਰਾਈਵਰੀ। ਹੋਰ ਬੰਦਾਂ ਦਾ ਮਾੜੇ ਮਾੜੇ ਅੱਗੇ ਚਕਾ ਕੇ ਥੱਲੇ ਲਾ ਦੇਣੀ, ਥੱਲੇ ਲੱਗ ਜੂਗੀ ਇਹ। ਪਰ ਆਪਣੇ ਕੋਲੇ ਲੋਡਰ ਹੈਗਾ, ਲਾ ਲਾਂਗੇ ਲੋੜ ਪਈ ਤਾਂ। ਟੈਨਸ਼ਨ ਕਿਹੜੀ ਗੱਲ ਦੀ ਲੈਨੇ। ਵਾਹ, ਬੈਲਟ ਜੀ ਕਿੱਥੋਂ ਲਿਆਈ ਤੂੰ, ਕਿੰਨੇ ਦੀ ਲਿਆਈ? ਉਹ ਬਾਹਲੀ ਨਾ ਪਾਟੇ, ਥੱਲੇ ਤੁਰੀ ਜਾਊਗੀ ਮਾਨਕਾ।
ਮਾੜੀ ਮੋਟੀ ਤਾਂ।
ਹੈਂ ਬਾਈ ਮੇਰੇ ਇਹ ਕਿੱਥੋਂ ਮਿਲਦੀ, ਕਿੰਨੇ ਦੀ ਲਿਆਈ ਪਟਿਆਲੇ?
ਹਾਂ, ਇਹ ਯਾਰ ਬਾਈ ਕਿਤੋਂ ਪਟਿਆਲੇ ਕੁਛ ਨਹੀਂ, ਆਪਣੇ ਕੋਲ ਝੂਠ ਸੁਹਾਣੀ ਬਾਈ ਦਾ ਡੈਡੀ ਨੇ ਲਈ ਸੀ ਨਹਿਰ ਵਾਲਿਆਂ ਤੋਂ, ਜਿਹੜੀ ਆਹ ਪੁਲ ਬਣਾ ਕੇ ਗਏ।
ਅੱਛਾ, ਆਪਣੇ ਉਹਨਾਂ ਤੋਂ। ਅੱਛਾ ਯਾਰ, ਆਪਾਂ ਤਾਂ ਯਾਰ ਪੁੱਛਿਆ ਹੀ ਨਹੀਂ, ਆਪਾਂ ਵੀ ਲੈ ਲੈਂਦੇ ਇੱਕ ਅੱਧੀ।
ਐਂ ਕਿੱਥੇ ਦਿੰਦੇ ਆ
ਐ ਨਹੀਂ ਦਿੰਦੇ।
ਤੁਹਾਡੀ ਲਿਆਈ ਬਾਲੀ।
ਉਹ ਫਿਰ ਡੈਡੀ ਮੇਰਾ ਜਾਂਦਾ ਕਰਦਾ ਨਾ, ਤੈਨੂੰ ਪਤਾ ਫਿਰ ਖਾਣ ਪੀਣ ਵਾਲੇ ਬੰਦੇ ਨਾਲ ਲਿਆਈ ਬਣ ਜਾਂਦੀ ਹੈ।
ਠੀਕ ਹੈ ਜੀ। ਇੱਧਰ ਕਿੱਧਰ ਪਾਈ ਨੇ ਕਿ ਵਿਚਾਲੇ ਪਾਉਣਾ?
ਨਹੀਂ
ਕਿਸੇ ਨੂੰ
ਅੱਛਾ ਹਾਂ, ਪਾਉਣੀ ਔਖੀ ਹੈ।
ਵੀ ਉਹ ਇਸ ਪਿੰਡ ਉਹ ਭੀੜਾ ਮੂਹਰੋਂ।
ਨਹੀਂ ਇਹ ਨਹੀਂ ਕੰਮ ਦੀ। ਹਾਂ, ਉਹ ਜਗ੍ਹਾ ਭੀੜੀ ਆ, ਬਾਕੀ ਲੰਮੀ ਵਾਲੀ ਆ ਨਾ ਦੂਰੀ।
ਹਾਂ,
ਹੋ ਜਾਣਾ ਬਰਾਬਰ।
ਇੱਥੇ ਤੈ ਮਰਾ ਦੀ
ਊਂ ਤਾਂ ਬਈ ਨਾ ਰੰਗ ਲੈਣ ਦੇਵੇ ਹਨਾ ਹਿੱਸੇ ਦਾ, ਸਿਰਾ ਹੀ ਆ ਚੀਜ਼ ਨਵੇਂ ਟਰੈਕਟਰਾਂ ਵਾਸਤੇ ਤਾਂ।
ਤੇ ਹੋਰ ਇਸੇ ਤਰ੍ਹਾਂ ਕੁਛ ਨਹੀਂ ਗੱਲ ਹੋ ਗਈ ਇੱਕੋ ਜੀ। ਉਹ ਲੰਮੀ ਕਰਕੇ ਆਂਟ ਜੀ ਮਣਕ ਵਾਵਾ ਕੱਢਦੇ ਤੇ ਪਰਲਾ ਟੱਪ ਦਾ ਨੀਵਾਂ ਕਰਦੇ ਪਰਲੀ ਸਾਈਡ ਵਾਲਾ
ਉਹ ਨਹੀਂ ਨਹੀਂ, ਉਹ ਨਹੀਂ ਬਾਈ, ਮੁੜ ਕੇ ਥੱਲੇ ਵੜੀ ਜਾਊਗੀ, ਸਗਾ ਤਲਾ ਜਿਹਾ ਵੱਜਿਆ ਰਹਿਣ ਦੇ।
ਥੱਲੇ ਦੇ ਦੋ ਪਾਏ ਹੋਏ ਲੈ
ਤੂੰ ਇਧਰ ਨੂੰ ਕਰਦਾ ਟਾਇਰ ਯਾਰ।
ਲੀਹ ਪਾੜੀ ਸੀ
ਕਰਦਾ ਯਾਰ ਇਹ ਮੈਨੂੰ ਕਹਿੰਦਾ ਲੀਹ ਪਾੜ ਕੇ ਦੇ। ਲੀਹ ਪਾੜਨੀ ਸੀਗੀ, ਲੀਹ ਪਾਟੀ ਉਹਨੂੰ।
ਪਰਲੇ ਵਾਰੀ। ਚੱਲ ਕੋਈ ਨਹੀਂ, ਕੌਣੋਂ ਟੈਨਸ਼ਨ ਵਾਲਾ, ਮੜੇ ਨਾ ਖਿੱਚਦੇ ਨੇ ਉਹ ਤੇ ਵਜਨ ਬਹੁਤ ਆ ਨਾ ਟਰੈਕਟਰ ਦੇ ਮੂਹਰਲੇ ਤੇ, ਪਰ ਉਹ ਵੀ ਸਾਲਾ ਮਗਰੋਂ ਹੌਲਾ ਕਰੀ ਬੈਠਾ ਨਾ ਵਜਨ ਦਾ। ਅਕਸਰ ਮੂਹਰੋਂ ਤਾਂ ਹੋ ਜਾਂਦਾ ਜਦੋਂ ਵਜਨ
ਜੋੜ ਕੇ ਨਾ ਲੜ ਕੱਲਾ ਕੱਲਾ ਵਿੱਚੇ ਧਰ ਦੇ
ਮਰਜ਼ੀ ਲਾ ਲਾ।
ਉਹਦਾ ਤੀਜੇ ਚ ਹੋਊਗਾ।
ਵੱਡਾ ਹੀ ਲਾ ਦੂ ਤਾਂ। ਲੈ ਵੀ ਕਹਿੰਦੇ ਵੇਖਿਆ ਜਾਣਾ ਜ਼ੋਰ, ਜੇ ਮਾਰ ਹੋਏ ਤਾਂ ਇਕੱਠੇ ਕਲੱਚ ਛੱਡਣਗੇ, ਊਂ ਤਾਂ ਮੜੇ ਨਾਲ ਨਿਕਲ ਜਾਣੀ ਚਾਹੀਦੀ ਹੈ ਵੈਸੇ।
ਗਈ ਗਈ ਗਈ, ਬਹੁਤ ਲੈ ਗਏ ਓਏ। ਨਹੀਂ ਠੀਕ ਆ, ਹੁਣ ਫੁੱਲ ਭਰ ਕੇ ਕੱਢਿਆ ਕਰਾਂਗੇ। ਉਹ ਮਗਰ ਉਹ ਮੂਹਰੋਂ ਜ਼ੋਰ ਲਾਉਂਦਾ ਜਾਂਦਾ ਉਹਦਾ, ਮਗਰਲਾ ਰੇਸ ਹੀ ਨਹੀਂ ਕਰਦਾ ਤੇਰਾ ਯਾਰ। ਵੇਖ ਓਏ ਬਹਿੰਦੀ ਜਾਂਦੀ। ਉਹ ਬੰਦੇ ਸਿਆਣੇ ਸੀ, ਉਹ ਥੋੜੀ ਭਰਦੇ ਸੀ। ਇੱਥੇ ਸਾਡੇ ਵਰਗੇ ਲੱਗੇ ਰਹੇ ਚਾਰ ਜਣੇ ਉੱਤੇ ਖੜੇ, ਯਾਰ ਵਾਹਵਾ ਪਾ ਕੇ ਜਾ ਕਰ ਕੀ ਵਾਹਵਾ ਪਾਈ ਤੇ ਦਲ ਦਲ ਹੈਗੀ ਯਾਰ। ਉਹ ਪੈਪ ਲਾ ਲੋ, ਪੈਪ ਪੈਪ ਲਾ ਦੇ ਬਸ, ਬਾਲੇ ਕਾਲੇ ਆ। ਉਹ ਭਰਾਵਾ ਜ਼ੋਰ ਇਕੱਠੇ ਲਵਾਈ ਦਾ ਹੁੰਦਾ ਦੱਸ, ਉਹਨੇ ਪਹਿਲਾਂ ਛੱਡਤਾ, ਉਹਨੇ ਬਾਅਦ ਚ ਛੱਡਿਆ। ਉਹ ਭਰਾਵਾ ਪਲਟਾਉਣੀ ਆ, ਪੁਰਾਣਾ ਮਾਡਲ ਟਰਾਲੀ ਆ। ਉਹ ਫੁੱਲ ਤੇ ਨਹੀਂ ਪਲਟਦੀ ਬਾਈ, ਇੱਥੇ ਹੀ ਅਸਰ ਪੈਣ ਲੱਗ ਜਾਂਦਾ ਜੇ ਜੜ ਚ, ਉਦੋਂ ਹੀ ਕੜੈਕ ਕੜੈਕ ਕਰੂਗਾ ਜੇ ਸਿੱਟੋਗੇ ਗਾਡਰ ਚ, ਗਾਡਰ ਹੀ ਲੰਘਣੀ ਵੇਲੀ ਜਿੰਨੀ ਟੇਢੀ ਆ ਟਰਾਲੀ ਦਾ ਸਾਲਾ ਥੱਲੇ ਲੱਗੀ ਪਈ ਆ। ਖੜ ਜਾ ਓਏ, ਓ ਇੱਧਰ ਓਏ, ਓ ਰੇਸ ਕਰ ਖਾ, ਰੇਸ ਨਹੀਂ ਕਰਦਾ ਕਹਿੰਦੀ ਯਾਰ, ਉਹ ਰੋਕ ਲਾ, ਮਾਰ ਕੇ ਨਾ ਰੁਕੀ ਤੇ ਬਸ ਖੜ ਜਾ। ਇਹਨੂੰ ਕੀ ਹੁਣ ਰੇਸ ਖੱਚ। ਇੱਧਰ ਵੇਖ ਓਏ, ਗਈ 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 ਟਰਾਲੀ ਤਾਂ ਗਈ, ਮਤਲਬ ਹੀ ਨਹੀਂ ਗਿਆਨੀ ਟਰਾਲੀ ਬਹੁਤ, ਉਹ ਟਰਾਲੀ ਚੱਕੀ ਜਾਂਦੀ ਐ। ਉਹ ਲੈ ਦੱਸ ਬਸ ਮੋਟਿਆ ਐ ਕਹੀ।